हे गरीब नवाज सतगुरु जी कृपा ਕਰਿਓ ਅਰੰਭਤਾ ਵੀ ਤੁਸੀਂ ਕਰਵਾਈ ਹੈ ਨਿਰਵਿਗੰਤ ਸਹਿਤ ਸੰਪੂਰਨ ਵੀ ਤੁਸੀਂ ਇਹ ਜਪਤਵ ਚ ਪੜਾ ਕਰਾਉਣਾ ਮਹਾਰਾਜ ਜੀ ਕਿਉਂ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਡੋਰੀ ਉਹਦੇ ਮਾਲਕ ਜੀ ਦੇ ਹੱਥ ਵਿੱਚ ਹੈ ਆਓ ਪਾਗਾਂ ਵਾਲਿਓ ਜਿੰਨੇ ਇੱਥੇ ਬੈਠੇ ਹੋ ਜਿਨੇ ਘਰਾਂ ਦੇ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਅਰਜਨ ਦੇ ਪਿਤਾ ਜੀ ਸਿੰਘਾਂ ਸੰਦੇ ਬੈਠੇ ਨੇ ਸੰਗਤਾਂ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ ਇਹ ਸੰਗਤਾਂ ਦੇ ਵਿੱਚ ਭਾਈ ਸਾਈ ਦਾ ਜੀ ਵੀ ਸਤਿਗੁਰ ਦੇ ਚਰਨਾਂ ਵਿੱਚ ਆਏ ਸਤਿਗੁਰ ਦੀ ਹਜ਼ੂਰੀ ਵਿੱਚ ਆਏ ਦੋਵੇਂ ਹੱਥ ਜੋੜਦੇ ਜੀ ਮੈਂ ਸੰਗਤ ਦੇ ਗਿਆਨ ਵਾਸਤੇ ਬੇਨਤੀ ਕਰਦਾ ਹਾਂ ਸੰਗਤ ਜੀ ਇੱਕ ਭਾਈ ਸਾਈ ਦਾ ਜੀ ਹੋਏ ਜੇ ਛੇਵੇਂ ਪਾਤਸ਼ਾਹ ਜੀ ਦੇ ਸੰਧੂ ਸਾਹਿਬ ਇਹ ਉਹ ਨਹੀਂ ਇਹ ਗੁਰੂ ਅਰਜਨ ਦੇਵ ਪਿਤਾ ਜੀ ਵੱਲੇ ਭਾਈ ਸਾਈਂ ਦਾਸ ਜੀ ਹੋਏ ਨੇ ਭਾਈ ਸਾਈਂ ਦਾਸ ਜੀ ਦੋਵੇਂ ਹੱਥ ਜੋੜ ਕੇ ਸਤਗੁਰ ਦੀ ਹਜ਼ੂਰੀ ਟਖ ਲੋ ਜਾਂਦੇ ਨੇ ਬੜੀ ਨਿਮਰਤਾ ਦੇ ਨਾਲ ਗਲਤ ਪੱਲਾ ਭਾ ਕੇ ਸਤਗੁਰ ਜੀ ਨੂੰ ਬੇਨਤੀ ਕਰਦੇ ਨੇ ਸਤਗੁਰ ਜੀ ਕਿਰਪਾ ਕਰੋ ਮੈਨੂੰ ਕੋਈ ਉਪਦੇਸ਼ ਬਖਸ਼ੋ ਜਿਸ ਦੇ ਨਾਲ ਮੇਰਾ ਲੋਕ ਵੀ ਸਵਾਰਿਆ ਜਾਵੇ ਤੇ ਪਰਲੋਕ ਵੀ ਸਵਾਰਿਆ ਜਾਵੇ। हे ਗਰੀਬ ਨਿਵਾਜ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਦੇ ਆਲੂ ਕਿਰਪਾਲੂ ਪਿਤਾ ਜੀ ਹੋ ਗਰੀਬਾਂ ਨੂੰ ਨਿਵਾਜਣ ਵਾਲੇ ਹੋ ਗਰੀਬ ਨਿਵਾਜ ਜੀ ਤੁਸੀਂ ਕਿਰਪਾ ਕਰੋ ਕੋਈ ਇਹੋ ਜਿਹੀ ਮੈਨੂੰ ਸੋਝੀ ਬਖਸ਼ੋ ਜਿਸ ਦੇ ਨਾਲ ਮੇਰਾ ਹਲਤ ਵੀ ਸਵਾਰਿਆ ਜਾਵੇ ਤੇ ਪਲਤ ਵੀ ਸਵਾਰਿਆ ਜਾਵੇ ਗੁਰੂ ਅਰਜਨ ਦੇਵ ਜੀ ਅੱਖ ਲੱਗਿਓ ਸਾਈਂ ਦਾਸ ਤੂੰ ਬੜੀ ਸੋਹਣੀ ਮੰਗ ਮੰਗੀ ਹੈ ਵਿਰਲੇ ਹੁੰਦੇ ਨੇ ਜੋ ਹਲਤ ਪਲਤ ਦੇ ਸੁੱਖ ਮੰਗਦੇ ਨੇ ਬਹੁਤੇ ਲੋਕ ਕੇਵਲ ਤੇ ਕੇਵਲ ਲੋਕ ਦੇ ਸੁੱਖ ਮੰਗਦੇ ਨੇ ਪਰ ਲੋਕ ਦੇ ਸੁੱਖ ਕੋਈ ਵਿਰਲਾ ਹੀ ਮੰਗਦਾ ਹੈ ਕੋਈ ਕਹਿੰਦਾ ਮੈਨੂੰ ਇਹ ਦਾਤ ਮਿਲ ਜਾਵੇ ਇਹ ਦਾਤ ਮਿਲ ਜਾਵੇ ਜਦੋਂ ਦਾਤ ਮਿਲ ਜਾਂਦੀ ਹੈ ਫਿਰ ਦਾਤਾ ਵੀ ਵਿਸਰ ਜਾਂਦਾ ਹੈ ਸਤਿਗੁਰ ਦੀ ਬਾਣੀ ਕਹਿੰਦੀ ਹੈ ਦਾਤ ਪਿਆਰੀ ਵਿਸਰਿਆ ਦਾਤ ਸਤਿਗੁਰ ਦੀ ਅੱਖ ਲੱਗੇ ਭਾਈ ਸਾਈਂ ਦਾਸ ਤੁਸੀਂ ਗੁਰਬਾਣੀ ਪੜਿਆ ਕਰੋ ਨਾਮ ਦਾ ਅਭਿਆਸ ਕਰਿਆ ਕਰੋ ਇਕਾਗਰ ਚਿਤੋ ਕੇ ਗੁਰਬਾਣੀ ਪੜਨੀ ਹੈ ਇਕਾਗਰ ਚਿਤੋ ਕੇ ਨਾਮ ਦਾ ਅਭਿਆਸ ਕਰਨਾ ਹੈ ਤੁਹਾਡੇ ਵਾਸਤੇ ਇਹੋ ਉਪਦੇਸ਼ ਹੈ ਵੇਖੋ ਭਾਗਾ ਵਾਲਿਓ ਸਤਗੁਰ ਨੇ ਕਿੰਨਾ ਸਰਲ ਉਪਦੇਸ਼ ਦਿੱਤਾ ਇਹਨੂੰ ਇਹ ਕੇਵਲ ਤੇ ਕੇਵਲ ਭਾਈ ਸਾਈਂ ਦਾਸ ਨੂੰ ਉਪਦੇਸ਼ ਨਹੀਂ ਦਿੱਤਾ ਗੁਰਵਰਜਨ ਦੇ ਪਿਤਾ ਜੀ ਨੇ ਸਮੁੱਚੇ ਸੰਸਾਰ ਨੂੰ ਇਹ ਉਪਦੇਸ਼ ਦਿੱਤਾ ਜਿਹੜਾ ਵੀ ਇਹ ਉਪਦੇਸ਼ ਨੂੰ ਧਾਰੇਗਾ ਉਹਦਾ ਲੋਕ ਤੇ ਪ੍ਰਲੋਕ ਸੁਹੇਲਾ ਹੋ ਜਾਵੇਗਾ ਪਾਪ ਉਹਦਾ ਲੋਕ ਪ੍ਰਲੋਕ ਸਵਾਰਿਆ ਜਾਏਗਾ ਪਿਤਾ ਜੀ ਆਖਣ ਲੱਗੇ ਭਾਈ ਸਾਈਂ ਦਾਸ ਗੁਰਬਾਣੀ ਵੀ ਪੜਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਯਤਨ ਕਰਨਾ ਹੈ ਇਕਾਗਰ ਚਿਤ ੋ ਕੇ ਬਾਣੀ ਪੜਨੀ ਹੈ ਇਕਾਗਰ ਚਿਤ ੋ ਕੇ ਨਾਮ ਦਾ ਅਭਿਆਸ ਕਰਨਾ ਹੈ ਪੜਦੇ ਹੋ ਨਾ ਬਾਣੀ ਦੇ ਵਿੱਚ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾविधान ਇਕਾਕਰ ਚੀਤ ਆਓ 10 ਤੱਕ ਨੂੰ ਕੋ ਦਿਲ ਹੈ ਅਸਵੀ ਚੌਂਕੜੇ ਮਾਰ ਕੇ ਇੱਕ ਦੋ ਮਿੰਟ ਹਾਜ਼ਰੀ ਲਾਈਏ ਆਓ ਜਿੱਥੇ ਇੱਥੇ ਕੋਈ ਬੈਠਾ ਹੈ ਚੌਂਕੜੇ ਮਾਰ ਲਓ ਸਤਗੁਰ ਦੇ ਪਿਆਰ ਦੇ ਵਿੱਚ ਅਸੀਂ ਵੀ ਦੋ ਕੁ ਮਿੰਟ ਉਹ ਨਾਮ ਦਾ ਅਭਿਆਸ ਕਰੀਏ ਜੀ ਸਤ ਨਾਮ ਵਾ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਤੇ ਨਾਮਵਾ Sangatagarbagaru, Vahiguru, Tana Vahe guru. Sat Nam Satana Vahiguru, Satana Vahiguru, ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਅੱਜ ਗੁਰੂ ਅਰਜਨ ਦੇਵ ਜੀ ਅੱਖਣ ਲਗੇ ਭਾਈ ਸਾਈਂ ਦਾ ਜੀ ਗੁਰਬਾਣੀ ਵੀ ਪੜਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਇਕਾਗਰ ਚਿਤੂ ਕੇ ਗੁਰਬਾਣੀ ਪੜਨੀ ਹੈ ਇਕਾਗਰ ਚਿਤੂ ਕੇ ਨਾਮ ਦਾ ਅਭਿਆਸ ਕਰਨਾ ਹੈ ਇਹ ਸਤਗੁਰੂ ਕੋ ਅਗਿਆ ਲੈ ਕੇ ਆਪਣੇ ਘਰ ਜਾਂਦਾ ਹੈ ਅੰਮ੍ਰਿਤ ਵੇਲੇ ਜਾਗਦਾ ਹੈ ਗੁਰਬਾਣੀ ਪੜਦਾ ਹੈ ਨਾਮ ਦਾ ਅਭਿਆਸ ਕਰਦਾ ਹੈ ਇਹ ਬੜਾ ਯਤਨ ਕਰਦਾ ਹੈ ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ ਮਨ ਉਡਾਰੀਆਂ ਮਾਰਦਾ ਫਿਰਦਾ ਹੈ ਸਮਾਂ ਬੀਤਦਾ ਜਾ ਰਿਹਾ ਹੈ ਇਹ ਸਤ ਗੁਰ ਦੇ ਚਰਨਾਂ 'ਚ ਰਣੇ ਪਉਂਦਾ ਹੈ ਗੁਰੂ ਅਰਜਨ ਦੇਵ ਪਿਤਾ ਜੀ ਆਪ ਜੀ ਨੇ ਆਖਿਆ ਸੀ ਕਿ ਇਕਾਗਰ ਚਿਤ ਹੋ ਕੇ ਗੁਰਬਾਣੀ ਪੜਨੀ ਹੈ ਇਕਾਗਰ ਚਿਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ ਪਰ ਮੇਰਾ ਮਨ ਘੋੜੇ ਵਾਂਗੂ ਭੱਜਾ ਫਿਰਦਾ ਹੈ ਇਹ ਕਦੀ ਕਿਥੇ ਭੱਜ ਜਾਂਦਾ ਹੈ ਭੱਜ ਤੇ ਮੈਂ ਗੁਟਕਾ ਸਹਿਬ ਗੁਰਬਾਣੀ ਦੀ ਪੋਥੀ ਫੜੀ ਹੁੰਦੀ ਹੈ ਇਹ ਕਦੀ ਕਿਥੇ ਭੱਜ ਜਾਂਦਾ ਹੈ ਕਦੀ ਕਿਥੇ ਭਜਦਾ ਹੈ ਪਾਗਾ ਵਾਲਿਓ ਜਿਆਦਾਤਰ ਸਾਡੇ ਨਾਲ ਇਹ ਇਦਾਂ ਹੁੰਦਾ ਹੈ ਕਈ ਵਾਰ ਅਸੀਂ ਸੰਗਤ ਬੈਠ ਕੇ ਗੁਰਬਾਣੀ ਪੜ੍ਹਦੇ ਹਾਂ ਸੰਗਤ ਰੂਪ ਸੁਖਨੀ ਸਾਹਿਬ ਦੀ ਬਾਣੇ ਕਰਦੇ ਹਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਚਪਾਈ ਸਾਹਿਬ ਦੇ ਜਾਪ ਕਰਦੇ ਹਾਂ ਕਥਾ ਕੀਰਤਨ ਸੁਣਦੇ ਹਾਂ ਪਰ ਸਾਡਾ ਮਨ ਕਿਤੇ ਹੋਰ ਉਡਾੜੀਆਂ ਮੜਦਾ ਹੁੰਦਾ ਹੈ ਕਦੀ ਸਾਡਾ ਮਨ ਕਿਸੇ ਰਿਸ਼ਤੇਦਾਰ ਕੋਲ ਕੋ ਪਹੁੰਚਿਆ ਹੁੰਦਾ ਹੈ ਕਦੀ ਸਾਡਾ ਮਨ ਕਿਤੇ ਕਾਰੋਬਾਰ ਤੇ ਪਹੁੰਚਿਆ ਹੁੰਦਾ ਹੈ ਕਦੀ ਸਾਡਾ ਮਨ ਆਪਣੇ ਪਰਿਵਾਰ ਤੇ ਬੱਚਿਆਂ ਤੇ ਪਹੁੰਚਿਆ ਹੁੰਦਾ ਹੈ ਇਹ ਬੜੀ ਕੋਸ਼ਿਸ਼ ਕਰਦਾ ਹੈ ਪਰ ਇਹਦਾ ਮਨ ਉਡਾਲੀਆਂ ਮਾਰਦਾ ਹੈ ਇਹ ਅਰਦਾਸਾਂ ਬੇਨਤੀਆਂ ਕਰਦਾ ਹੈ ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ ਗੁਰਬਾਣੀ ਵੀ ਪੜਦਾ ਹੈ ਨਾਮ ਦਾ ਅਭਿਆਸ ਵੀ ਕਰਦਾ ਹੈ ਇਫਰ ਇੱਕ ਦਿਨ ਗੁਰੂ ਅਰਜਨ ਦੇ ਪਿਤਾ ਦੀ ਛੱਡ ਵਿੱਚ ਆਉਂਦਾ ਹੈ ਦੋਵੇਂ ਹੱਥ ਜੋੜ ਲੈਂਦਾ ਹੈ ਬੜੇ ਬਿਆਨ ਦੇ ਨਾਲ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਕਿ ਧੰਨ ਗੁਰੂ ਅਰਜਨ ਦੇ ਪਿਤਾ ਜੀ ਆਪ ਜੀ ਨੇ ਹੁਕਮ ਕੀਤਾ ਸੀ ਕੀ ਗੁਰਬਾਣੀ ਵੀ ਪੜਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਇਕਾਗਰ ਤੇ ਧੋਕੇ ਗੁਰਬਾਣੀ ਪੜਨੀ ਹੈ ਇਕਾਗਰ ਤੇ ਧੋਕੇ ਨਾਮ ਦਾ ਅਭਿਆਸ ਕਰਨਾ ਹੈ اے ਗਰੀਬ ਨਵਾਜ਼ ਜੀ ਮੇਰਾ ਮਨ ਤਾਂ ਘੋੜੇ ਵਾਂਗੂ ਭੱਜਾ ਫਿਰਦਾ ਹੈ ਮੈਂ ਬੜੀ ਕੋਸ਼ਿਸ਼ ਕੀਤੀ ਪਰ ਇਹ ਮਨ ਇਕਾਗਰ ਨਹੀਂ ਹੁੰਦਾ ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਸਾਈਂ ਦਾਸ ਤੇਰੇ ਤੇ ਇਹ ਕਿਰਪਾ ਹੋ ਗਈ ਹੈ ਤੈਨੂੰ ਹੁਣ ਇਹ ਪਤਾ ਲੱਗ ਗਿਆ ਸੰਗਤ ਕਰਕੇ ਸਾਈਂ ਦਾਸ ਇੱਥੇ ਕਿੰਨੇ ਕਿੰਨੇ ਸਾਲ ਹੋ ਜਾਂਦੇ ਨੇ 20 25 25 ਸਾਲ ਹੋ ਜਾਂਦੇ ਨੇ ਕੋਈ ਗੁਰਬਾਣੀ ਪੜਦਾ ਹੈ ਕੋਈ ਨਾਮ ਦਾ ਅਭਿਆਸ ਕਰਦਾ ਹੈ ਉਹਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਮਨ ਇਕਾਗਰ ਹੋਇਆ ਕਿ ਨਹੀਂ ਹੋਇਆ ਤੇਰੇ ਉੱਤੇ ਗੁਰੂ ਨਾਨਕ ਜੀ ਦੀ ਇਹ ਕਿਰਪਾ ਹੋ ਗਈ ਹੈ ਤੈਨੂੰ ਇਸ ਚੀਜ਼ ਦਾ ਗਿਆਨ ਹੋ ਗਿਆ ਕਿ ਅਜੇ ਤੱਕ ਤੇਰਾ ਮਨ ਇਕਾਗਰ ਨਹੀਂ ਹੋਇਆ ਸਤਗੁਰੂ ਜੀ ਆਖਣ ਲੱਗੇ ਅੜੀਲ ਘੂਰਾ ਹੋਵੇ ਨਾ ਉਹ ਕਦੀ ਸੱਜੇ ਭਜਦਾ ਹੈ ਕਦੀ ਖੱਬੇ ਭਜਦਾ ਹੈ ਕਦੀ ਧੋਰਦਾ ਹੈ ਆਪਣੀ ਮਨਮਰਜ਼ੀ ਕਰਦਾ ਹੈ ਜੇ ਸਿਆਣਾ ਘੋੜਾ ਸਵਾਰ ਹੋਵੇ ਨਾ ਉਹਦੀ ਲਗਾਮ ਫੜ ਕੇ ਫਿਰ ਉਹਨੂੰ ਕਾਬੂ ਕਰਦਾ ਹੈ ਹੁਣ ਧਿਆਨ ਦਿਓ ਅੜੀਲ ਘੋੜਾ ਹੋਵੇ ਨਾ ਉਹ ਕਦੀ ਸੱਜੇ ਭਜਦਾ ਹੈ ਕਦੀ ਖੱਬੇ ਭਜਦਾ ਹੈ ਆਪਣੀ ਮਨਮਰਜ਼ੀ ਕਰਦਾ ਹੈ ਜੇ ਸਿਆਣਾ ਘੋੜਸਵਾਰ ਹੋਵੇ ਨਾ ਉਹਦੀ ਲਗਾਮ ਫੜ ਕੇ ਉਹਨੂੰ ਕਾਬੂ ਕਰਦਾ ਹੈ ਆਪਣੇ ਮੁਤਾਬਕ ਉਹਨੂੰ ਚਲਾਉਂਦਾ ਹੈ ਅੜੀਲ ਘੋੜੇ ਨੂੰ ਵੀ ਸਿਆਣਾ ਘੋੜਸਵਾਰ ਆਪਣੇ ਬਸ ਵਿੱਚ ਕਰ ਲੈਂਦਾ ਹੈ ਉਹ ਭਾਈ ਸਾਈਂ ਦਾਸ ਤੂੰ ਵੀ ਆਪਣੇ ਮਨ ਨੂੰ ਇਸੇ ਤਰ੍ਹਾਂ ਹੀ ਆਪਣੇ ਵਸ ਵਿੱਚ ਕਰਨਾ ਹੈ ਜਿਵੇਂ ਇੱਕ ਸਿਆਣਾ ਘੋੜ ਸਵਾਰ ਘੋੜੇ ਨੂੰ ਆਪਣੇ ਵਸ ਵਿੱਚ ਕਰ ਲੈਂਦਾ ਹੈ ਆਪਣੇ ਮੁਤਾਬਕ ਚਲਾਉਂਦਾ ਹੈ ਤੂੰ ਵੀ ਸਿਆਣਾ ਬੰਨਾ ਹੈ ਤੂੰ ਵੀ ਆਪਣੇ ਮਨ ਨੂੰ ਆਪਣੇ ਵਸ ਵਿੱਚ ਕਰਨਾ ਹੈ ਆਪਣੇ ਮੁਤਾਬਕ ਚਲਾਉਣਾ ਹੈ ਜਿੱਦਰ ਮਨ ਭਜੇ ਮੋੜ ਕੇ ਫਿਰ ਉਹਨੂੰ ਗੁਰਬਾਣੀ ਵਿੱਚ ਲੈ ਕੇ ਆਉਣਾ ਹੈ ਜਦੋਂ ਮਨ ਸੱਜੇ ਕੱਬੇ ਜਾਵੇ ਮੋੜ ਕੇ ਫਿਰ ਉਹਨੂੰ ਨਾਮ ਦੇ ਅਭਿਆਸ ਵਿੱਚ ਲਿਆਉਣਾ ਹੈ ਸਤਿਗੁਰੂ ਕਹਿੰਦੇ ਯਤਨ ਕਰ ਕੋਸ਼ਿਸ਼ ਕਰ ਗੁਰਨਾਮ ਨੇ ਕਿਰਪਾ ਕਰੇਗਾ ਇਹ ਸਤਿਗੁਰੂ ਕੋਲ ਉਪਦੇਸ਼ ਲੈ ਕੇ ਆਪਣੇ ਘਰ ਜਾਂਦਾ ਹੈ ਗੁਰਮਖੋ ਹੁਣ ਅੰਮ੍ਰਿਤ ਵੇਲੇ ਜਾਗਦਾ ਹੈ ਜਿਹੜਾ ਮਨ ਕਦੀ ਜਦੋਂ ਭਜਦਾ ਹੈ ਇਹ ਫਿਰ ਯਤਨ ਕਰਦਾ ਹੈ ਨਾਮ ਦੇ ਅਭਿਆਸ ਵਿੱਚ ਲੈ ਕੇ ਆਉਂਦਾ ਉਹਨੂੰ ਕਦੀ ਇਹਦਾ ਮਨ ਆਪਣੇ ਪਰਿਵਾਰ ਦੇ ਵਿੱਚ ਜਾਂਦਾ ਹੈ ਅਰਦਾਸ ਕਰਦਾ ਹੈ ਫਿਰ ਮਨ ਨੂੰ ਵਿੱਚ ਲੈ ਕੇ ਆਉਂਦਾ ਹੈ ਕਦੀ ਮਨ ਰਿਸ਼ਤੇਦਾਰੀਆਂ ਵੱਲ ਭਜਦਾ ਹੈ ਕਦੀ ਮਨ ਕਾੜੋ-ਪੜ ਵੱਲ ਭਜਦਾ ਹੈ ਇਹ ਗੁਰੂ ਅਰਜਨ ਦੇਵ ਜੀ ਅਰਦਾਸ ਕਰਕੇ ਚਰਨਾਂ ਦੇ ਵਿੱਚ ਫਿਰ ਉਹਨੂੰ ਬਾਣੀ ਦੇ ਵਿੱਚ ਲੈ ਕੇ ਆਉਂਦਾ ਹੈ ਜਿਉਂ-ਜਿਉਂ ਕੋਸ਼ਿਸ਼ ਕਰਦਾ ਹੈ ਇਹਦਾ ਮਨ ਇਹਦੇ ਬਸ ਵਿੱਚ ਆਉਣਾ ਸ਼ੁਰੂ ਹੋ ਗਿਆ ਪਰ ਦੇ ਨਾ ਮਨ ਬਸ ਆਵੇ ਨਾਨਕਾ ਜੇ ਬੂਰਨ ਕਿਰਪਾ ਹੋਏ ਅੱਜ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਗਰੀਬ ਆ ਸਤਿਗੁਰੂ ਦੀ ਕਿਰਪਾ ਹੋ ਗਈ ਇਹਨੇ ਉਦਮ ਕੀਤਾ ਕੋਸ਼ਿਸ਼ ਕੀਤੀ ਇਹਦਾ ਮਨ ਇਹਦੇ ਬਸ ਵਿੱਚ ਆ ਗਿਆ ਹੁਣ ਇਹਨੂੰ ਨਾਮ ਦਾ ਰਸਤਾ ਹੁੰਦਾ ਹੈ ਗੁਰਬਾਣੀ ਪੜਨ ਦਾ ਰਸਤਾ ਹੁੰਦਾ ਹੈ ਅੱਜ ਇਹ ਕਿਰਪਾ ਹੋ ਗਈ ਰੰਗ ਲਾਗਤ ਲਾਗਤ ਲਗਤ ਹੈ ਇਹ ਜਿਹੜੀ ਦਾਤ ਗੁਰੂ ਜੀ ਕੋਲੋਂ ਮੰਗਦਾ ਸੀ ਨਾ ਅੱਜ ਗੁਰੂ ਜੀ ਨੇ ਸਹਿਜ ਹੀ ਉਹ ਦਾਤ ਇਹਦੀ ਝੋਲੀ 'ਚ ਪਾ ਦਿੱਤੀ ਕਿਉਂ ਇਹਦੇ ਅੰਦਰ ਪਿਆਰ ਸੀ ਇਹਦੇ ਅੰਦਰ ਇਕ ਤਾਂਗ ਸੀ ਇਹਦੇ ਅੰਦਰ ਖਿੱਚ ਸੀ ਕਿ ਮੈਂ ਆਪਣਾ ਮਨ ਗੁਰਬਾਣੀ 'ਚ ਜੋੜਨਾ ਹੈ ਆਪਣਾ ਮਨ ਨਾਮ ਦੇ ਅਭਿਆਸ 'ਚ ਜੋੜਨਾ ਹੈ ਜਦੋਂ ਇਹਨੇ ਕੋਸ਼ਿਸ਼ ਕੀਤੀ ਭਾਗਾਂ ਵਾਲਿਓ ਇਹਦਾ ਫਿਰ ਮਨ ਨਾਮ ਦੇ 'ਚ ਜੁੜ ਗਿਆ ਗੁਰਬਾਣੀ ਦੇ ਵਿੱਚ ਜੁੜ ਗਿਆ ਜਦੋਂ ਇਹਦਾ ਨਾਮ ਮਨ ਨਾਮ ਦੇ ਵਿੱਚ ਜੁੜ ਗਿਆ ਗੁਰਬਾਣੀ ਵਿੱਚ ਜੁੜ ਗਿਆ ਗੁਰਮਖੋ ਹੁਣ ਇਹਨੂੰ ਹਰ ਪਾਸੇ ਹੀ ਪ੍ਰਮਾਤਮਾ ਦਾ ਪਸਾਰਾ ਨਜ਼ਰ ਆਉਂਦਾ ਹੈ ਹੁਣ ਇਹਦੀ ਉਹ ਅਵਸਥਾ ਬਣ ਗਈ ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮ ਕੋ ਬਣਾਈ ਇਹਦੇ ਅੰਦਰ ਈਰਖਾ ਵੀ ਦੂਰ ਹੋ ਗਈ ਇਹਦੀਆਂ ਇੰਦਰੀਆਂ ਵੀ ਇਹਦੇ ਬਸ ਵਿੱਚ ਆ ਗਈਆਂ ਕਿਉਂ ਨਾਮ ਦੇ ਅਭਿਆਸ ਦੇ ਸਦਕੀ ਗੁਰਬਾਣੀ ਦੇ ਸਦਕੇ ਪਿਆਰ ਦੇ ਨਾਲ ਗੁਰਬਾਣੀ ਵੱਧਦਾ ਹੈ ਪਿਆਰ ਦੇ ਨਾਲ ਇਹ ਸਿਮਰਨ ਦਾ ਅਭਿਆਸ ਕਰਦਾ ਹੈ ਪਾਗਾਂ ਵਾਲਿਓ ਇਹ ਹੁਣ ਹੋਰ ਨਾਲ ਵੀ ਜੋੜਦਾ ਹੈ ਇਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਅਰਜਨ ਦੇ ਪਿਤਾ ਦੀ ਛਣ ਵਿੱਚ ਪਹੁੰਚਿਆ ਜਾ ਕੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ اے ਗੁਰੂ ਅਰਜਨ ਦੇ ਪਿਤਾ ਜੀ ਤੁਹਾਡਾ ਸ਼ੁਕਰਾਨਾ ਤੁਸੀਂ ਗਰੀਬ ਤੇ ਤਰਸ ਕੀਤਾ ਸਤਗੁਰ ਤੁਹਾਡਾ ਤਰਸ ਹੋ ਗਿਆ ਹੁਣ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਭਾਈ ਸਾਈਂ ਦਾਸ ਗੁਰੂ ਨਾਨਕ ਨੇ ਤੇਰੇ ਤੇ ਕਿਰਪਾ ਕੀਤੀ ਹੈ ਹੁਣ ਤੂੰ ਆਪ ਵੀ ਜੁੜਨਾ ਹੈ ਹੋ ਟੁੱਟਿਆ ਨੂੰ ਵੀ ਪਰਮੇਸ਼ਰ ਦੇ ਨਾਲ ਜੋੜਨਾ ਹੈ ਨਾਮ ਦੇ ਨਾਲ ਜੋੜਨਾ ਹੈ ਗੁਰਬਾਣੀ ਦੇ ਅਭਿਆਸ ਨਾਲ ਜੋੜਨਾ ਹੈ ਗੁਰਬਾਣੀ ਨਾਲ ਜੋੜਨਾ ਹੈ ਪੱਗਾ ਵਾਲਿਓ ਤੇ ਸਤਿਗੁਰੂ ਨੇ ਕਿਰਪਾ ਕੀਤੀ ਇਹ ਭਾਈ ਸਾਈਂ ਦਾਸ ਜਿਹੜਾ ਕੋਈ ਸਮਾਂ ਸੀ ਆਪਣੀ ਦੇ ਬੇਨਤੀ ਕਰਦਾ ਸੀ ਸਤਿਗੁਰੂ ਮੇਰਾ ਮਨ ਇਹ ਕਾਗੜ ਹੋ ਜਾਵੇ ਮੈਨੂੰ ਨਾਮ ਦਾ ਰਸ ਆ ਜਾਵੇ ਗੈਨੂ ਗੁਰਬਾਣੀ ਦਾ ਆਨੰਦ ਆ ਜਾਵੇ ਅੱਜ ਇਹ ਸਤਿਗੁਰੂ ਦੀ ਕਿਰਪਾ ਦੇ ਨਾਲ ਟੁੱਟਿਆ ਨੂੰ ਜੋੜਨ ਵਾਲਾ ਬਣ ਗਿਆ ਭਾਈ ਸਾਈਂ ਦਾਸ ਇਹ ਟੁੱਟਿਆਂ ਨੂੰ ਜੋੜਦਾ ਹੈ ਇਹਦੀ ਰਸਨਾ ਤੇ ਆ ਪਰਮੇਸ਼ਰ ਦਾ ਵਾਸਾ ਹੋ ਗਿਆ ਜਿੰਨੂੰ ਵੀ ਜੋ ਉਪਦੇਸ਼ ਕਰਦਾ ਹੈ ਉਹ ਇਹਦੀ ਗੱਲ ਮੰਨਦਾ ਹੈ ਜੇ ਕੋਈ ਲੋੜਵੰਦ ਆਉਂਦਾ ਹੈ ਉਹਦੀ ਲੋੜ ਪੂਰੀ ਕਰਦਾ ਹੈ ਜੋ ਕੋਈ ਦੁਖੀ ਹੁੰਦਾ ਹੈ ਉਹਦਾ ਦੁੱਖ ਸੁਣ ਕੇ ਉਹਦੀ ਹੈਲਪ ਕਰਦਾ ਹੈ ਉਹਦੀ ਮਦਦ ਕਰਦਾ ਹੈ ਉਹਨੂੰ ਵੀ ਨਾਮ ਦੇ ਨਾਲ ਜੋੜਦਾ ਹੈ ਉਹਨੂੰ ਵੀ ਗੁਰਬਾਣੀ ਦੇ ਨਾਲ ਜੋੜਦਾ ਹੈ ਇਲਾਕੇ ਤੇ ਇਹਦੀ ਬੜੀ ਚਰਚਾ ਹੋ ਗਈ ਬੜੀ ਸ਼ੋਭਾ ਹੋ ਗਈ ਅੱਗਾ ਵਾਲਿਓ ਫਿਰ ਇਹਨੂੰ ਪਰਮੇਸ਼ਰ ਵੱਲੋਂ ਗੁਰ ਅਰਜਨ ਦੇਵ ਜੀ ਬੜੀਆਂ ਖੁਸ਼ੀਆਂ ਮਿਲੀਆਂ ਇਹਨੂੰ ਇਹਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਭਾਈ ਸਾਈਂ ਦਾਸ ਜੀ ਨੇ ਇਹਦਾ ਜੀਵਨ ਬੜਾ ਸੋਹਣਾ ਬਣ ਗਿਆ ਇਹਦਾ ਜੀਵਨ ਬੜਾ ਨਿਰਾਲਾ ਜਿਹਾ ਬਣ ਗਿਆ ਇਹ ਹਰਦ ਦੇ ਵਿੱਚ ਪਰਮੇਸ਼ਰ ਦੀ ਯੋਧ ਵੇਖਦਾ ਹੈ ਘਟ ਘਟ ਮੇ ਹਰਦੂ ਬਸੇ ਜਿਹੜੀ ਦਾਤ ਇਹ ਮੰਗਦਾ ਸੀ ਅੱਜ ਉਹ ਦਾਤ ਦਾ ਗਨੁਖ ਇੱਕ ਉਹ ਦਾਤ ਅਡੀ ਛੋੜੀ ਜਿਹੀ ਪੈ ਗਈ ਅੱਜ ਉਹ ਦਾਦਾ ਇਹ ਵਪਾਰੀ ਬਣ ਗਿਆ ਇਹਦੇ ਅੰਦਰ ਆਨੰਦ ਆ ਗਿਆ ਅੰਦਰ ਖੇੜਾ ਆ ਗਿਆ ਇਹਦਾ ਉਹ ਕਿਰਪਾ ਹੋ ਗਈ ਰੰਗ ਲਾਗਤ ਲਗਤ ਲਗਤ ਹੈ ਬੜਾ ਸੋਹਣਾ ਬੜਾ ਪਿਆਰਾ ਜੀਵਨ ਬਣ ਗਿਆ ਤੇ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਆਪਣੀਆਂ ਬਾਣਾਂ ਦੇ ਵਿੱਚ ਭਾਈ ਸਾਈ ਦਾ ਦਫਾ ਜ਼ਿਕਰ ਕਰਦੇ ਨੇ ਬਿਨੱਖੇ ਭਾਈ ਗੁਰਚਰਨ ਸਿੰਘ ਜੀ ਨੇ ਇਹ ਸਾਖੀ ਸੁਣਾ ਦਿੱਤੀ ਇਹ ਜਿਕਰ ਸੁਣਾਇਆ ਇਹ ਕਿੱਥੇ ਲਿਖਿਆ ਹੈ ਭਾਈ ਗੁਰਦਾਸ ਜੀ ਫਿਰ ਆਪਣੀਆਂ ਬਾਗਾਂ ਦੇ ਵਿੱਚ ਯਾਰ ਦੀ ਬਾਗ ਦੇ ਵਿੱਚ ਇਹ ਸਿੱਖ ਦਾ ਜ਼ਿਕਰ ਕਰਦੇ ਨੇ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਫਿਰ ਕਹਿੰਦੇ ਜੜਿਆ ਸਾਈ ਦਾਸ ਹੈ ਜੜਿਆ ਇਹ ਗੋਸੀ ਗੁਰਮੁਖੋ ਜੜੀਆ ਸਾਈਂ ਦਾਸ ਹੈ ਸਭ ਕੁਲ ਹੀਰੇ ਲਾਲ ਅਪਾਰ ਇਹ ਹੀਰੇ ਦਾ ਵਪਾਰੀ ਬਣ ਗਿਆ ਨਾਮ ਦਾ ਪਵ ਵਪਾਰੀ ਬਣ ਗਿਆ ਜੜੀਆ ਸਾਈਂ ਦਾਸ ਹੈ ਸਭ ਕੁਲ ਹੀਰੇ ਲਾਲ ਅਪਾਰਾ ਅੱਜ ਭਾਈ ਸਾਈਂ ਦਾਸ ਟੁੱਟਿਆ ਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ ਸਵੇਰੇ ਸ਼ਾਮ ਧਰਮਸ਼ਾਲਾ ਦੀ ਜਾਂਦਾ ਹੈ ਨਾਮ ਦਾ ਅਭਿਆਸ ਕਰਦਾ ਹੈ ਹੁਰਨਾ ਨੂੰ ਨਾਮ ਦੇ ਨਾਲ ਜੋੜਦਾ ਹੈ ਆਓ ਇੱਕ ਦੋ ਮਿੰਟ ਇਹ ਹਾਜ਼ਰੀ ਲਾ ਲਈਏ ਫਿਰ 10 ਮਿੰਟ ਸਮਾਪਤੀ ਹੈ ਗੱਲ ਨੂੰ ਆਓ ਦੋ ਮਿੰਟ ਹੋ ਰਹੇ ਨੇ ਦਾਸ ਜੀ ਜੇ ਇੱਕ ਮਿੰਟ ਸਤਗੁਰ ਦੇ ਪਿਆਰ ਦੇ ਵਿੱਚ ਗੁਰੂ ਅਰਜਨ ਦੇ ਪਿਤਾ ਦੇ ਪਿਆਰ ਦੇ ਵਿੱਚ ਸਾਰੀ ਸੰਗਤ ਅੰਦਰੋਂ ਇਹ ਹਾਜ਼ਰੀ ਲਾਓ ਪ੍ਰੇਮ ਦੇ ਨਾਲ ਜਪਿਓ ਜੀ ਇੱਕ ਜੋ ਪੰਜਾਂ ਪੰਜਾਂ ਦੀ ਆਵਾਜ਼ ਆਵੇ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿ sat naam vahe guru sat naam vahe guru sat naam vahe guru sat naam vahe guru sat ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਗੁਰੂ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਸਤਨਾਮ ਵਾਹਿਗੁਰੂ ਪੱਗਾਂ ਵਾਲਿਓ ਵੇਖ ਲਓ ਇੱਕ ਉਹ ਸਮਾਂ ਸੀ ਆਪਣੇ ਲਈ ਬੇਨਤੀ ਕਰਦਾ ਸੀ ਅੱਜ ਗੁਰੂ ਅਰਜਨ ਦੇਵ ਜੀ ਨੇ ਐਸੀ ਕਿਰਪਾ ਕੀਤੀ ਐਸੀ ਕਿਰਪਾ ਕੀਤੀ ਆਪ ਵੀ ਜੁੜ ਗਿਆ ਤਹੋਰਨਾਂ ਨੂੰ ਜੋੜਨ ਵਾਲਾ ਬਣ ਗਿਆ ਆਪ ਜਪੋ ਅਵਰਹ ਨਾਮ ਜਪਾਵੋ ਉਹ ਅਵਸਥਾ ਦਾ ਮਾਲਕ ਬਣ ਗਿਆ ਜਰੀਆ ਸਾਈਂ ਦਾਸ ਹੈ ਸਭ ਕੁਲ ਹੀਰੇ ਲਾਲ અપਾਰਾ ਸਭ ਕੁਲ ਹੀਰੇ ਲਾਲ અપਾਰਾ ਆਓ ਵਿਚਾਰ ਕਰਦੇ ਆਂ ਪਿੱਖ ਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰੂ ਜੀ ਬਖਸ਼ਣ ਜੋਗ ਨੇ ਸਤਗੁਰ ਦੀ ਸਾਤ ਸੰਤ ਬਖਸ਼ਣ ਜੋਗ ਹੈ ਦਾਤੀਆਂ ਪੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦੇਵ ਅਸੀਸ ਪਰਵਾਨੋ ਫਤੇ ਪਿਆਰ ਦੀ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ